ਕਿਹੜਾ ਬਾਈ ਆ?
ਪਤਾ ਨਹੀਂ।
ਕਰ ਕਿਹੜਾ ਬਾਈ ਆ? ਵੇਖੋ ਕਿੱਡੇ ਕਿੱਡੇ ਜਿੰਦੇ ਲਾ ਕੇ ਇੱਥੇ ਰੱਖੀ ਆ ਦਾਰੂ ਹੈ।
ਤਾਂ ਲਾਇਆ ਜੀ, ਜਿਹਨੂੰ ਬੋਤਲ ਦੀ ਲੋੜ ਆ ਬੋਤਲ ਭਰ ਦਿੰਦੇ ਆ, ਜਿਹਨੂੰ ਪਊਏ ਦੀ ਲੋੜ ਪਊਆ ਭਰਦਾ, ਥੱਲੇ ਟੂਟੀ ਲਾਈ ਹੋਈ ਆ।
ਥੱਲੇ ਟੂ- ਦੂਜੇ ਬੰਦੇ ਕਿੱਥੇ ਤੇਰੇ ਨਾਲ ਦੇ ਸਾਰੇ?
ਤੁਹਾਨੂੰ ਜਨਾਬ ਜੀ ਪਤਾ
ਇੱਧਰ ਆਓ ਓਏ, ਇੱਧਰ ਆਓ ਜੀ ਸਾਰੇ, ਇੱਧਰ ਆਓ ਸਾਰੇ, ਇੱਧਰ ਆਓ, ਇੱਥੇ ਕਰੋ ਸਾਰੇ। ਮੀ ਚੜਾਈ ਜਾਂਦਾ ਇਹ। ਬਾਈ ਹੁੰਦਾ, ਬਾਈ ਹੁੰਦਾ, ਬਾਈ ਹੁੰਦਾ ਕਿ ਧਰਮਰਾਜ ਹੁੰਦਾ? ਅਠਾਰਾਂ ਬੰਦੇ ਮਰ ਗਏ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੋਈ ਹੋਰ ਚੱਜ ਦਾ ਕੰਮ ਕਰ ਲਓ, ਇਹੋ ਜਿਹੇ ਨਸ਼ੇੜੀ ਤਸਕਰ ਕੋਲ ਹੀ ਕੰਮ ਕਰਨਾ ਤੁਸੀਂ?
ਆਪੋ ਆਪਣੀਆਂ।
ਮੀਡੀਆ ਬੁਲਾਓ, ਮੀਡੀਆ ਬੁਲਾਓ ਸਾਰਾ।
ਮੈਂ ਬਾਈ ਨਾਲ ਗੱਲ ਕਰਦਾ।
ਸਾਡਾ ਜਲੂਸ ਕੱਢ ਰੱਖਿਆ ਮੀਡੀਆ ਨੇ, ਸਾਡਾ ਜਲੂਸ ਕੱਢ ਰੱਖਿਆ ਮੀਡੀਆ ਨੇ।
ਬਾਈ ਨਾਲ ਗੱਲ ਕਰਦਾ ਮੈਂ।
ਕਰ ਗੱਲ। ਕਰ- ਹਰਪਾਲ ਸਿੰਘ ਚੌਧਰੀ ਨੂੰ ਡਰਾਉਣਾ? ਟਿੰਡੇ ਕਰ ਤੂੰ ਹੁਣੇ ਮਾਰ ਮਾਰ ਕੇ ਤੁਹਾਡੇ ਸਾਰੇ ਮੈਂ। ਇਹਨਾਂ ਦੀ ਜਾਮਾ ਤਲਾਸ਼ੀ ਕਰੋ ਸਾਰੀ। ਕਹੀ ਜਾਂਦਾ। ਮੀਡੀਆ ਬੁਲਾਓ ਤੁਸੀਂ, ਮੀਡੀਆ ਬੁਲਾਓ।
ਥੱਲੇ ਥੱਲੇ ਮੇਰੀ ਨਾ ਉੱਪਰ ਦੀ ਇੱਕ ਪਹੁੰਚ ਆ।
ਨਹੀਂ, ਤੁਹਾਨੂੰ ਬੋਲਣ ਦੀ ਅਕਲ ਹੈ? ਅਠਾਰਾਂ ਬੰਦੇ ਮੌਤ ਦੇ ਘਾਟ ਉਤਰ ਕੇ, ਕੌਣ ਜ਼ਿੰਮੇਦਾਰ ਆ?
ਮਾਰੇ ਆ।
ਕਿਹਨੇ ਮਾਰੇ ਇਹ ਪਿੰਡ ਪਿੰਡ 'ਚ?
ਮਰ ਗਏ ਹੋਣਗੇ।
ਤੈਨੂੰ ਮੈਂ ਹੁਣ ਵੀ ਸਮਝਾਈ ਜਾਂਦਾ।
ਤੂੰ ਮੇਰੇ ਤੇ ਹਵਾ ਨਾ ਝਾੜ।
ਬਹੁਤ ਫੂਫਾ ਦੇਖੀ ਆ ਮੈਂ, ਹਵਾ ਕੱਢ ਦਿੰਦਾ ਵੱਡੇ ਵੱਡਿਆਂ ਦੀ ਤੈਨੂੰ ਮੈਂ। ਉਹ ਗੇੜਾ ਪਾ ਕੇ ਰੱਖਿਓ, ਭੱਜ ਨਾ ਜਾਣਾ ਇਹ।
ਇਸ ਕਹਾਣੀ ਦੇ ਪਾਤਰ ਸਟੋਰੀ ਕਾਲਪਨਿਕ ਹਨ।
ਹਾਂ ਬੇਟਾ, ਕੀ ਗੱਲ ਸੀ, ਦੱਸ।
ਸਰ ਕੁਛ ਨਹੀਂ ਜੀ, ਮੇਰਾ ਵੱਡਾ ਭਰਾ ਦਾਰੂ ਪੀਂਦਾ ਸੀਗਾ ਜੀ, ਜੋ ਕਿ ਸਾਡੇ ਪਿੰਡ ਵਿੱਚ ਇੱਕ ਬਹੁਤ ਵੱਡਾ ਸਮਗਲਰ ਹੈ ਜਿਹਨੂੰ ਪੰਮਾ ਪੰਮਾ ਕਹਿੰਦੇ ਆ, ਠੀਕ ਹੈ।
ਹਾਂ। ਕੌਣ ਆ ਪੰਮਾ? ਕੌਣ ਆ ਪੰਮਾ?
ਨਾ ਜੀ, ਬਾਬਾ ਮੰਤਰੀਆਂ ਦੇ ਬੰਦਾ ਜੀ।
ਮੰਤਰੀਆਂ ਦਾ ਬੰਦਾ। ਤੂੰ ਦੱਸ ਬੇਟੇ, ਤੇਰੇ ਵੱਡੇ ਭਰਾ ਦੀ ਮੌਤ ਹੋਈ ਹੈ ਨਾ?
ਹਾਂਜੀ, ਵੱਡੇ ਭਰਾ ਦੀ ਮੌਤ ਹੋਈ ਹੈ ਜੀ।
ਕਿੰਨਾ ਚਿਰ ਵੱਡਾ ਸੀ ਤੇਰੇ ਨਾਲੋਂ?
ਮੇਰੇ ਤੋਂ ਦਸ ਸਾਲ ਵੱਡਾ ਸੀਗਾ ਜੀ ਉਹ ਜੀ।
ਵਿਆਹ ਹੋਇਆ ਸੀ?
ਨਹੀਂ ਜੀ, ਵਿਆਹਿਆ ਨਹੀਂ ਸੀਗਾ ਜੀ।
ਵਿਆਹ ਨਹੀਂ ਸੀ।
ਹਾਂਜੀ।
ਤੇ ਕੀ ਨਾਂ ਦੱਸਿਆ ਉਹਦਾ ਬੰਦੇ ਦਾ, ਨੋਟ ਕਰੋ ਯਾਰ।
ਪੰਮਾ ਜੀ।
ਤੁਹਾਨੂੰ ਪਤਾ ਉਹਦਾ?
ਮੌਤ ਦਾ ਸਦਾਗਰ ਆ।
ਮੈਨੂੰ ਦੱਸਣਾ, ਇਸ ਤੋਂ ਬਾਅਦ ਆਪਾਂ ਚੱਲਣਾ ਕਿਹੜਾ ਸੌਦਾਗਰ ਹੈ, ਮੈਨੂੰ ਦੱਸਣਾ। ਬੱਚੇ ਦੀ ਬੇਟੇ, ਵਾਹਿਗੁਰੂ ਤੇਰਾ ਭਲਾ ਕਰੂਗਾ, ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਸ਼ਾਬਾਸ਼, ਰੋਣਾ ਨਹੀਂ ਬੇਟੇ। ਅਸੀਂ ਹੁਣੇ ਜਾ ਕੇ ਉਹਦੀ ਐਸੀ ਤੈਸੀ ਕਰਾਂਗੇ, ਘਬਰਾਣਾ ਘਬਰਾਣਾ ਬੇਟਾ, ਕੋਈ ਨਹੀਂ, ਸ਼ਾਬਾਸ਼। ਕਰੋ ਕੰਮ ਤੁਸੀਂ ਖੇਤ 'ਚ ਆਪਣਾ ਕਰੋ, ਜਾਓ ਜਾਓ, ਸ਼ਾਬਾਸ਼। ਇਹਨੂੰ ਛੱਡ ਕੇ ਮੜੇ ਗਾਂ ਤੱਕ।
ਕੀ ਪਾਣੀ ਪੀਣਾ ਇੰਨਾ ਗੜੇ ਗੜੇ? ਪੰਜਾਹ ਲੀਟਰ ਜਿਹੜੀ ਕੱਢੀ ਸੀਗੀ ਉਹ ਪਜਾਈ ਨਹੀਂ ਤੁਸੀਂ ਅਜੇ?
ਕੋਈ ਨਹੀਂ ਬਾਈ, ਪਹੁੰਚਾ ਦੇਣੇ ਹੁਣੇ, ਲੋਈ ਪਹੁੰਚਾ ਦੇਣੀ।
ਪਹੁੰਚਾ ਦਿੰਦੇ ਆ। ਮੇਰੇ ਤਾਂ ਪਤਾ ਕਿੰਨਾ ਡੰਡਾ ਚੜਿਆ ਪਿਆ ਵੀ ਆ।
ਹੁਣੇ ਪਹੁੰਚਾ।
ਤੁਸੀਂ ਤਾਂ ਕਹੀ ਜਾਂਦੇ ਆ। ਜਿਹੜੀ ਸੱਠ ਲੀਟਰ ਪਾਈ ਸੀਗੀ ਉਹ ਪਾਤੀ?
ਹਾਂਜੀ, ਪਾਤੀ।
ਪਾਓ ਛੇਤੀ ਫਿਰ।
ਉਹ ਕਰੋ ਬਾਈ, ਛੇਤੀ ਕਰੋ।
ਬਾਈ ਮੇਰੇ ਤੇ ਡੰਡਾ ਚੜਾਈ ਜਾਂਦਾ।
ਚਲੋ ਬਾਈ, ਛੇਤੀ ਕਰੋ, ਲੱਗੋ ਲੱਗੋ।
ਹਾਂ ਬਾਈ ਜੀ, ਹਾਂਜੀ ਹਾਂਜੀ ਬਾਈ ਜੀ, ਪਹੁੰਚ ਜੂਗੀ, ਪਹੁੰਚ ਜੂਗੀ, ਹਾਂਜੀ ਪਹੁੰਚ ਜੂਗੀ। ਭੇਜਿਆ ਹੀ ਬੰਦਾ, ਹੁਣ ਪੰਜ ਮਿੰਟਾਂ 'ਚ ਹੀ ਪਹੁੰਚ ਜੂਗੀ ਤੁਹਾਡੇ ਕੋਲੇ।
ਦਾ ਖਾਸ ਬੰਦਾ ਪੰਮਾ। ਪੰਮਾ ਇਹਨੇ ਬਰਾੜ ਦੀ ਬਦਲੀ ਕਰਾਈ ਸੀ।
ਇਹ ਚੌਧਰੀ ਆ ਬਰਾੜ ਦੀ। ਕਿਹਦੇ ਨਾਲ ਗੱਲ ਕਰੀ ਜਾਂਦਾ ਓਏ? ਕਿਹਦੇ ਨਾਲ ਗੱਲ ਕਰੀ ਜਾਂਦਾ ਸੀ?
ਮੋਬਾਈਲ ਫੜਾ।
ਉਹ ਮੋਬਾਈਲ ਬੈਠੋ ਜਨਾਬ ਜੀ, ਦੋ ਮਿੰਟ ਗੱਲ ਸੁਣੋ ਜੀ। ਪੰਮੇ ਦਾ ਬੰਦਾ ਜੀ ਮੈਂ।
ਕਿਹੜਾ ਪੰਮਾ?
ਪੰਮੇ ਨੂੰ ਨਹੀਂ ਜਾਣਦੇ ਜੀ ਤੁਸੀਂ?
ਕਿਹੜੇ ਪੰਮੇ ਦੀ ਗੱਲ ਕਰਦਾ ਯਾਰ ਇਹ ਬਜਾਜ? ਕਿਹੜੇ ਪੰਮੇ ਦੀ ਗੱਲ ਕਰਦਾ ਇਹ?
ਤੁਸੀਂ ਬੈਠੋ ਜੀ।
ਸਾਹਿਬ ਤੁਹਾਨੂੰ ਨਹੀਂ ਜਾਣਦਾ ਇਹ ਕੌਣ ਆ ਫਿਰ ਇਹ?
ਤੁਸੀਂ ਬੈਠੋ ਜੀ, ਚਾਹ ਪਾਣੀ ਪੀਓ, ਕੋਈ ਨਾ ਜੀ, ਬੈਠੋ ਇੱਥੇ।
ਕੋਈ ਨਹੀਂ, ਚਾਹ ਵੀ ਪਿਲਾਵਾਂਗੇ ਤੇ ਤੈਨੂੰ ਥੰਮ ਵੀ ਪਿਲਾਵਾਂਗੇ, ਸਾਰਾ ਕੁਝ ਪਿਲਾਵਾਂਗੇ। ਦੂਜੇ ਬੰਦੇ ਕਿੱਥੇ? ਇੰਨੇ ਵਹੀਕਲ ਖੜਾਈ ਪਏ ਇੱਥੇ, ਇੰਨੇ ਵਹੀਕਲ ਖੜੇ ਆ, ਦੂਜੇ ਬੰਦੇ ਕਿੱਥੇ ਤੇਰੇ ਨਾਲ ਦੇ ਸਾਰੇ?
ਤੁਹਾਨੂੰ ਜਨਾਬ ਜੀ ਪਤਾ ਨਾ।
ਇੱਧਰ ਆਓ ਓਏ, ਇੱਧਰ ਆਓ ਜੀ ਸਾਰੇ, ਇੱਧਰ ਆਓ ਸਾਰੇ, ਇੱਧਰ ਆਓ, ਇੱਥੇ ਕਰੋ ਸਾਰੇ, ਇੱਥੇ ਖੜ ਜਾਓ ਲਾਈਨ 'ਚ ਸਾਰੇ।
ਜਨਾਬ ਜੀ ਗੱਲ ਸੁਣੋ, ਬੈਠੋ ਦੋ ਮਿੰਟ, ਚਾਹ ਪਾਣੀ ਪੀਓ ਤੁਸੀਂ।
ਤੈਨੂੰ ਚਾਹ ਪਿਆ ਪਾਣੀ ਇਹਨੂੰ ਵੀ ਪਿਉਣੀ ਪਊਗੀ ਆਪਾਂ ਨੂੰ।
ਚਾਹ ਪਾਣੀ ਤੂੰ ਬੋਲਦਾ ਬਹੁਤ ਆ, ਤੇਰੇ ਨਾਲ ਦੇ ਵੀ ਖੜੇ ਆ ਚੁੱਪ ਕਰਕੇ।
ਤੁਹਾਨੂੰ ਪਤਾ ਨਾ ਜੀ ਮੈਂ ਪੰਮੇ ਦਾ ਬੰਦਾ ਜੀ।
ਕੋਈ ਨਹੀਂ, ਬੁਲਾ ਕਿਹੜਾ ਪੰਮਾ ਤੇਰਾ? ਪੰਮੇ ਨੂੰ ਵੀ ਦੇ, ਇੱਧਰ ਖੜੋ ਸਾਰੇ ਲਾਈਨ 'ਚ ਖੜਾ, ਬਜਾਜ ਇਹਨਾਂ ਨੂੰ ਸਾਰਿਆਂ ਨੂੰ ਲਾਈਨ 'ਚ ਖੜਾ।
ਇੱਧਰ ਦੀ ਪਾ- ਪਾਸੇ ਇੱਧਰ ਦੇ ਕੋਈ ਭੱਜ ਨਾ ਜਾਵੇ ਛਾਲ ਮਾਰ ਕੇ ਇੱਧਰ ਦੀ।
ਕੋਈ ਨਹੀਂ, ਆਏ ਕਿਵੇਂ ਭੱਜ ਜਾਣਗੇ? ਉਧਰ ਵੀ ਆਪਣੀ ਗੱਡੀ ਖੜੀ ਆ। ਉਹ ਗੇੜਾ ਪਾ ਕੇ ਰੱਖਿਓ, ਭੱਜ ਨਾ ਜਾਣਾ ਇਹ।
ਤੁਸੀਂ ਜਾਣਦੇ ਨਹੀਂ ਜੀ ਪੰਮੇ ਬਾਈ ਨੂੰ ਸਾਡੇ ਨੂੰ। ਜੇ ਬਾਈ ਆ ਗਿਆ ਨਾ, ਤੁਸੀਂ ਤਾਂ ਵਾਹਣੋ ਵਾਣੀ ਭੱਜਦੇ ਦਿਸੋਗੇ ਜੀ।
ਬਾਈ ਆਵੇ, ਤੇਈ ਆਵੇ ਤੇ ਆਵੇ ਭਲਾਂ ਦੀ ਚੌਵੀ। ਤੂੰ ਸਾਨੂੰ ਡਰਾਉਣਾ? ਹਰਪਾਲ ਸਿੰਘ ਚੌਧਰੀ ਨੂੰ ਡਰਾਉਣਾ? ਟਿੰਡੇ ਕਰ ਦੂੰ ਹੁਣੇ ਮਾਰ ਮਾਰ ਕੇ ਤੁਹਾਡੇ ਸਾਰੇ ਮੈਂ। ਇਹਨਾਂ ਦੀ ਜਾਮਾ ਤਲਾਸ਼ੀ ਕਰੋ ਸਾਰੀ।
ਚੋਰ ਨਾਲ ਚ- ਚਤਰਾਈਆਂ ਹੈ।
ਹਾਂ, ਤਲਾਸ਼ੀ ਲੈ ਇਹਨਾਂ ਦੀ।
ਫੜਾ ਮੋਬਾਈਲ।
ਆ ਸਾਰੀ ਦਾਰੂ ਜ਼ਬਤ ਕਰੋ।
ਬਾਈ
ਆ ਦਾਰੂ ਵੀ ਇੱਥੇ ਕਿੰਨੀ ਪਈ ਆ, ਆ ਵੇਖੋ ਕਿੰਨੀਆਂ ਬੋਤਲਾਂ, ਸਾਰੀਆਂ ਜ਼ਬਤ ਕਰੋ ਬੋਤਲਾਂ, ਇਹ ਗੱਡੀ 'ਚ ਰੱਖੋ।
ਆ ਕੀ ਆ?
ਬਜਾਜ, ਆ ਬੋਤਲਾਂ ਫੜ ਪਹਿਲਾਂ ਸਾਰੀਆਂ, ਆ ਫੜ ਬੋਤਲਾਂ ਸਾਰੀਆਂ, ਬੋਤਲਾਂ ਰੱਖੋ ਸਾਈਡ ਤੇ, ਫੜੋ ਬੋਤਲਾਂ ਸਾਈਡ ਤੇ ਫੜੋ ਇਹਨਾਂ ਨੂੰ, ਅੱਜ ਫੜੋ ਇਹਨਾਂ ਨੂੰ।
ਫਟਾਫਟ ਚੱਕੋ ਆਪੋ ਆਪਣੀਆਂ।
ਸ਼ਰਮ
ਮੀਡੀਆ ਬੁਲਾਓ, ਮੀਡੀਆ ਬੁਲਾਓ ਸਾਰਾ।
ਮੈਂ ਬਾਈ ਨਾਲ ਗੱਲ ਕਰਦਾ।
ਚਾਹੀਦੀ ਤੁਹਾਨੂੰ।
ਸਾਡਾ ਜਲੂਸ ਕੱਢ ਰੱਖਿਆ ਮੀਡੀਆ ਨੇ, ਸਾਡਾ ਜਲੂਸ ਕੱਢ ਰੱਖਿਆ ਮੀਡੀਆ ਨੇ।
ਜਨਾਬ, ਦੋ ਮਿੰਟ ਖੜ ਜਾਓ, ਬਾਈ ਨਾਲ ਗੱਲ ਕਰਦਾ ਮੈਂ।
ਕਰ ਗੱਲ ਕਰ, ਕਿਹੜਾ ਬਾਈ ਆ?
ਤੁਹਾਨੂੰ ਬਾਈ ਦਾ ਪਤਾ ਨਹੀਂ?
ਕਰ ਕਿਹੜਾ ਬਾਈ ਆ? ਵੇਖੋ ਕਿੱਡੇ ਕਿੱਡੇ ਜਿੰਦੇ ਲਾ ਕੇ ਇੱਥੇ ਰੱਖੀ ਆ ਦਾਰੂ ਹੈ।
ਇਹ ਜਨਾਬ ਟੂਟੀ ਵੀ ਲਾਈ ਬੈਠੇ ਤਾਂ ਲਾਇਆ ਜੀ, ਜਿਹਨੂੰ ਬੋਤਲ ਦੀ ਲੋੜ ਆ ਬੋਤਲ ਭਰ ਦਿੰਦੇ ਆ, ਜਿਹਨੂੰ ਪਊਏ ਦੀ ਲੋੜ ਪਊਆ ਭਰਦਾ, ਥੱਲੇ ਟੂਟੀ ਲਾਈ ਹੋਈ ਜਾਵੇ।
ਹਾਂ, ਇੱਕ
ਆ ਦੇ, ਆ ਦੇ,
ਥੱਲੇ ਟੂਟੀ ਲੱਗੀ ਐ, ਪਊਆ ਦੇ ਪਊਆ ਦੇ ਅਧਿਕਾ ਹੈ। ਆ ਬਾਜ਼ਾਰ ਚੈੱਕ ਕਰ ਮਾੜਾ ਜਿਹਾ, ਹੋਰ ਵੀ ਡਿੱਗੀ ਜਰੀ।
ਆ ਟੂਟੀ, ਆ ਟੂਟੀ ਲੱਗੀ ਹੈ ਨਾਲੇ
ਇਹ ਸਾਈ
ਹੈਲੋ,
ਵੇਖ ਲਓ।
ਇਹ ਸਾਈਕਲ ਤੇ ਜਾ ਕੇ ਵੀ ਵੇਚਦੇ ਆ ਜੀ।
ਹਾਂ,
ਹਾਂ ਬਾਈ,
ਕੋਈ ਨਹੀਂ, ਬਕੋਨਾ ਸਾਈਕਲ ਤੇ ਇਹਨਾਂ ਦੀ ਮੈਂ।
ਇੱਧਰ ਇੱਧਰ ਹੋ ਕੇ ਗੱਲ ਕਰ, ਇੱਥੇ ਖੜ ਕੇ।
ਬਾਈ ਖੇਤ ਆਈ, police ਆਈ ਆ।
ਤੁਹਾਡੀ ਸ਼ਰਾਬ ਨਾਲ ਅਠਾਰਾਂ ਬੰਦੇ ਮਰ ਗਿਆ। ਮੋਬਾਈਲ ਫੜੇ ਦਾ। ਕੋਈ ਨਹੀਂ, ਆਉਣ ਦੇ ਬਾਈ ਤੇਈ ਚੌਵੀ, ਉਹਨੂੰ ਵੀ ਦੇਖ ਲਾਂਗੇ। ਅਠਾਰਾਂ ਬੰਦੇ ਕਾਕਾ ਮਰ ਗਏ, ਕੌਣ ਜ਼ਿੰਮੇਵਾਰ ਆ ਉਹਨਾਂ ਅਠਾਰਾਂ ਪਰਿਵਾਰਾਂ ਦਾ?
ਬਾਈ ਆਉਂਦਾ ਜੀ, ਕੋਈ ਨਾ।
ਤੇਰੀ ਧੌਣ ਚੋਂ ਕਿੱਲਾ ਇਹਨਾਂ ਨੂੰ ਚੰਗੀ ਤਰ੍ਹਾਂ ਉੱਧਰ ਪਰਾਂ ਪਰਾਂ ਬਿਠਾ ਇਹਨੂੰ।
ਸ਼ਰ ਸ਼ਰ ਸ਼ਰਮ ਨਹੀਂ ਆਉਂਦੀ ਓਏ?
ਮੈਨੂੰ ਗਰਮੀ ਚੜਾਈ ਜਾਂਦਾ ਏ, ਮੈਨੂੰ ਗਰਮੀ ਚੜਾਈ ਜਾਂਦਾ ਏ।
ਹਾਂ, ਸ਼ਰਮ ਨਹੀਂ ਮੰਨਦੀ
ਬਾਈ ਆਉਂਦਾ, ਬਾਈ ਆਉਂਦਾ, ਬਾਈ ਆਉਂਦਾ ਕਿ ਧਰਮਰਾਜ ਆਉਂਦਾ?
ਤੋ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਤੈਨੂੰ ਪਤਾ ਨਹੀਂ ਹਰਪਾਲ ਸਿੰਘ ਚੌਧਰੀ ਕੀ ਚੀਜ਼ ਆ? ਤੂੰ ਸਾਰਿਆਂ ਨੂੰ ਬਕਾਊ ਸਮਝ ਰੱਖਿਆ।
ਬਾਈ ਆਉਂਦਾ ਜੀ, ਗੱਲ ਕਰੋ ਜੀ ਤੁਸੀਂ।
ਆਉਣ ਦੇ ਬਾਈ ਤੇਈ ਚੌਵੀ ਨੂੰ ਜਿਹੜਾ ਆਉਂਦਾ, ਕਰ ਲਾਂਗੇ ਗੱਲ। ਇਹਨੂੰ ਮਾੜਾ ਜਿਹਾ ਪਾਓ ਮੁੱਦਾ ਪਰਾਂ ਲੈ ਜਾ ਕੇ ਉਹਨੇ। ਚੱਕੋ ਬੋਤਲਾਂ ਬਾਤਲਾਂ, ਟੈਂਟ ਪੁੜਾ ਇਹਨਾਂ ਦਾ ਚੱਕੋ ਸਾਰਾ।
ਨਾਲੇ ਚੋਰ ਨਾਲ ਚਿਤਰਾਈਆਂ।
ਇਹ ਕੀ ਇਹ ਗੰਦ ਪਾਇਆ ਇਹਨਾਂ ਨੇ ਇੱਥੇ? ਅਠਾਰਾਂ ਬੰਦੇ ਮਰ ਗਏ ਉੱਥੇ, ਐਸਐਸਪੀ ਸਾਹਿਬ ਨੇ ਸਾਡੀ ਜਾਨ ਛੱਕ ਜਾਨ ਖਾ ਛੱਡੀ ਐ।
ਇੱਧਰ ਲੈ, ਇੱਧਰ ਲੈ, ਇੱਧਰ ਓਏ, ਇੱਧਰ ਓਏ, ਇੱਧਰ ਚੜ ਚੜ ਚੜ।
ਚਲੋ ਉਧਰ ਸਾਰੇ ਸਾਈਡ ਤੇ ਬਿਠਾਓ, ਬਿਠਾ ਇਹਨਾਂ ਨੂੰ ਉਧਰ ਬਿਠਾ, ਹੱਥ ਖੜੀਆਂ ਲਾ ਇਹਨਾਂ ਸਾਰਿਆਂ ਦੇ, ਬਾਓ ਇਹਨਾਂ ਨੂੰ। ਆਰਾਮ ਨਾਲ ਬਹਿ ਜਾਓ, ਕਿਸੇ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਕੋਈ ਹੋਰ ਹਰਕਤ ਕੀਤੀ ਤਾਂ ਉਹ ਘੋਟਾ ਚੜਾਉਂਗਾ, ਉਹ ਘੋਟਾ ਚੜਾਉਂਗਾ ਕਿ ਹਰਪਾਲ ਸਿੰਘ ਚੌਧਰੀ ਦਾ ਨਾਮ ਮਰਦੇ ਦਮ ਤੱਕ ਯਾਦ ਰੱਖੋਗੇ ਤੁਸੀਂ।
ਜਨਾਬ, ਮੀਡੀਆ ਵਾਲਿਆਂ ਨੂੰ ਬੁਲਾਓ ਜੀ।
ਮੀਡੀਆ ਬੁਲਾਓ, ਮੀਡੀਆ ਨੂੰ ਫੋਨ ਕਰੋ ਜੀ, ਮੀਡੀਆ ਸੱਦੋ ਇੱਥੇ।
ਕਰਦੇ।
ਕੀ ਨਾਮ ਹੈ ਇਹਦਾ ਤਸਕਰ ਦਾ? ਕੀ ਨਾਮ ਹੈ? ਪੰਮਾ। ਪੰਮੇ ਤਸਕਰ ਦਾ ਅੱਡਾ ਦੱਸ ਤੇ ਮੀਡੀਆ ਨੂੰ ਫੋਨ ਕਰਕੇ ਬੁਲਾ ਮਾੜਾ ਜਿਹਾ, ਇੱਥੇ ਪਤਾ ਲੱਗੇ ਇਹਨਾਂ ਦਾ। ਨਾਲੇ ਉੱਪਰ ਸਾਹਿਬ ਬਹਾਦਰ ਤੱਕ ਮਾੜੀ ਜੀ ਇਨਫੋਰਮੇਸ਼ਨ ਭੇਜ ਦੇ ਕੇ ਬੰਦੇ ਫੜੇ ਗਏ, ਇੱਕ ਸੌ ਦਸ ਲੀਟਰ ਲਾਹਣ ਦੇ ਸਮੇਤ ਫੜੇ ਗਏ। ਫੋਨ ਕਰਦੇ ਮੀਡੀਆ ਨੂੰ ਮਾੜਾ ਜਿਹਾ।
ਹਾਂ ਵੀ ਪ੍ਰੀਤ, ਆਪਣੇ ਇੱਥੇ ਇੱਥੇ ਆਓ, ਪੰਮੇ ਦੇ ਖੇਤ, ਪੰਮਾ ਤਸਕਰ ਨਹੀਂ, ਉੱਥੇ ਆਓ ਤੁਸੀਂ ਸਾਰੇ ਆਪਣਾ ਲੈ ਕੇ ਸਾਰੇ ਜਾਣੇ ਜਿੰਨੇ।
ਅਠਾਰਾਂ ਬੰਦੇ ਮਰ ਗਏ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਕੋਈ ਹੋਰ ਚੱਜ ਦਾ ਕੰਮ ਕਰ ਲਓ, ਇਹੋ ਜਿਹੇ ਨਸ਼ੇੜੀ ਤਸਕਰ ਕੋਲ ਹੀ ਕੰਮ ਕਰਨਾ ਤੁਸੀਂ?
ਹਾਂ, ਠੀਕ ਹੈ।
ਤੁਹਾਨੂੰ ਦਿੰਨੇ ਦੱਖੂ ਦਾਣਾ ਲਿਆ ਕੇ ਥਾਣੇ 'ਚ। ਕਿਉਂ ਵੀ?
ਜਨਾਬ, ਆਉਂਦੇ ਆ।
ਕਈਆਂ ਪੁੱਤ ਮਰ ਗਏ, ਲੋਕਾਂ ਦੇ ਘਰ ਸੁਹਾਗ ਉਤਰ ਗਏ ਜੀ।
ਬਾਈ ਠੀਕ ਆ। ਸਾਡਾ ਜੀਣਾ ਦੁੱਭਰ ਕੀਤਾ ਵਾ ਅਫਸਰਾਂ ਨੇ, ਨਾ ਰਾਤ ਦੇਖਦੇ ਨਾ ਦਿਨ, ਕਿੰਨੇ ਦਿਨਾਂ ਤੁਹਾਡੇ ਮਗਰ ਲੱਗੇ ਹੋਏ, ਅੱਜ ਫੜੇ ਹੋ।
ਕੀ ਗੰਦ ਪਾਇਆ ਇਹਨਾਂ ਨੇ ਹੈਂ?
ਦੂਜੀ ਗੰਦ ਪਾ ਰੱਖਿਆ, ਸਹੀ ਹੈ। ਜਿਹੜੀ ਬਾਕੀ ਸ਼ਰਾਬ ਆ ਨਾ, ਉਹ ਵੀ ਸਾਰੀ ਇੱਕ ਬੰਦਾ ਲੈ ਜਾਓ।
ਹਾਂਜੀ,
ਖੜਾ ਤੂੰ, ਖੜਾ ਤੂੰ, ਇਹਨੂੰ ਲੈ ਕੇ ਜਾ ਨਾਲ। ਬਾਕੀ ਸਾਰੀ ਜਿਹੜੀ ਲਾਹਣ ਆ, ਦੋਨੇ ਦੋਨੇ ਪੇਟੀਆਂ ਜਨਾਬ ਚਲਾ
ਜਨਾਬ, ਇਹਨਾਂ ਦਾ ਫੇਰ ਫੋਨ ਆਈ ਜਾਂਦਾ ਇਹਨਾਂ ਦਾ ਕੋਈ।
ਕੱਟ ਦੇ ਫੋਨ, ਕੱਟ ਦੇ ਫੋਨ ਦੇ। ਜਿਹੜਾ ਤਸਕਰ ਆਊਗਾ ਉਹਦੇ ਨਾਲ ਗੱਲ ਕਰਾਂਗੇ, ਹੋਰ ਕਿਸੇ ਨਾਲ ਨਹੀਂ ਕਰਨੀ। ਜਾਓ ਜੀ ਤੁਸੀਂ ਇਹਨਾਂ ਤੋਂ ਦੂਜੀ ਦਾਰੂ ਕਢਵਾ ਕੇ ਲਿਆਓ।
ਚਲੋ ਬਈ।
ਚਲੋ ਤੁਸੀਂ ਜਾ, ਤੂੰ ਕੱਲਾ ਜਾ, ਚਲ।
ਜਨਾਬ, ਤੁਸੀਂ ਬਾਈ ਨੂੰ ਜਾਣਦੇ ਨਹੀਂਗੇ।
ਕੋਈ ਨਹੀਂ, ਜਾਣ ਲਾਂਗੇ, ਆ ਜਾਊਗਾ ਤਾਂ ਦੇਖ ਲਾਂਗੇ। ਮੀਡੀਆ ਨਹੀਂ ਆਇਆ ਹਜੇ ਤੱਕ ਯਾਰ।
ਆ ਆ ਰਿਹਾ ਜੀ, ਪ੍ਰੀਤ ਨੂੰ ਫੋਨ ਕੀਤਾ ਹੋਇਆ।
ਉਹਨਾਂ ਨੂੰ ਕਹੋ ਹੋਰ ਦੋ ਤਿੰਨ ਪੱਤਰਕਾਰ ਹੋਰ ਲਿਆਓ ਨਾਲ। ਹਾਂ, ਇਹਨਾਂ ਨੂੰ ਲਿਆਓ ਜੀ, ਸਾਰੀ ਲਾਹਣ ਲਿਆਓ ਚੱਕ ਕੇ ਨਾਲ। ਹਾਂ, ਸਾਰੀ ਲਿਆਓ ਚੱਕ ਕੇ ਲਾਹਣ।
ਨਾਲੇ ਚੋਰ ਨਾਲ ਚਤਰਾਈਆਂ ਜੀ, ਵੇਖ ਲਓ ਹੈ।
ਕੋਈ ਨਹੀਂ। ਪੰਮਾ ਕੌਣ ਹੈ ਯਾਰ ਏਡੀ ਜਿਹਦੀ ਦਹਿਸ਼ਤ ਪਾਈ ਹੈ?
ਪੰਮਾ ਬਾਈ ਆ ਜੀ।
ਦੋ ਮਾਰੂ ਕਿੱਟਿਆਂ ਦੇ ਬਾਈ ਹੈ। ਅਠਾਰਾਂ ਬੰਦੇ ਮਰ ਗਏ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈ?
ਫੋਨ ਚੱਕ ਲੈ, ਫੋਨ ਲੈ ਲਿਆ ਸੀਗਾ।
ਫੋਨ ਲੈਣੀ, ਮੀਡੀਆ ਨੂੰ ਲਾਓ ਤੁਸੀਂ ਬਾਕੀ। ਹਾਂ ਹਾਂ
ਉਹ ਤਾਂ ਜੀ ਡੱਗ ਭਰੀ ਬੈਠਿਆ ਇਹ, ਐ ਚੱਕਣ ਵਾਲੀ ਚਲਾਉਣੇ, ਉਹਦਾ ਡਰਮ ਭਰ ਕੇ ਜਾਣੇ ਪੈਣੇ ਆ ਗੱਡੀ ਦੇ।
ਕਿੰਨੀ ਕੁ ਰੱਖੀ ਬੈਠੇ ਸੀ ਓਏ, ਹੈ ਸੁੱਖ ਨਾਲ?
ਹੈ ਓਏ।
ਦੱਸ।
ਦੋ ਡਰਮ ਸੀ।
ਦੋ ਡਰਮ ਕਿਉਂ ਸੀ? ਕਿੰਨੀ ਆ?
ਦੋ ਡਿੱਗੀਆਂ ਭਰੀਆਂ ਜੀ।
ਡਿੱਗੀਆਂ? ਤੂੰ ਤੂੰ ਡਰਾਮੇ ਦੱਸੀ ਜਾਂਦਾ ਉਹ, ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਜਵਾਨ ਨੌਜਵਾਨ ਪੁੱਤ ਮਰੀ ਜਾਂਦੇ ਗਰੀਬਾਂ ਦੇ ਹੈ। ਕਿੰਨੇ ਗਰੀਬ ਪੰਜਾਬੀ ਮੌਤ ਦੇ ਘਾਟ ਉਤਰ ਗਏ। ਦੋ ਡਰਮ ਭਰੇ ਆ, ਸ਼ਰਮ ਨਹੀਂ ਆਉਂਦੀ? ਅੱਧਾ ਪਿੰਡ ਭਲਾ ਦਾਰੂ ਪੀ ਲਏ, ਦੋ ਡੱਗ ਤਾਂ ਏਡੇ ਹੁੰਦੇ ਆ। ਇਹਨੂੰ ਲਿਆਓ, ਇੱਧਰ ਲਿਆਓ, ਇਹਨੂੰ ਬਾਓ ਇੱਥੇ, ਭੱਜ ਨਾ ਜਾਵੇ, ਨਿਗਾਹ ਰੱਖੋ, ਚੂਚਾ ਜਾਏ, ਬਹੁਤ ਹੁਸ਼ਿਆਰ ਲੱਗਦਾ ਮੈਨੂੰ ਇਹ। ਬਈ ਆਰਾਮ ਨਾਲ ਇੱਥੇ।
ਉਹ ਆ ਗਿਆ ਬਾਈ ਜੀ, ਹੁਣ ਕਰੂ ਤੁਹਾਡੇ ਨਾਲ ਗੱਲ ਜੀ।
ਕੋਈ ਨਹੀਂ, ਮੇਰੀ ਆ ਜਾਂਦੀ।
ਧੀਰੇ, ਇਹ ਕਿਹੜਾ ਹੈਗਾ ਜਿਹਨੇ ਪੰਮੇ ਦੀਆਂ ਜੜਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਆ?
ਉਹ ਬਾਈ, ਇਹਨੂੰ ਪਤਾ ਨਹੀਂ ਤੁਹਾਡੀ ਪਾਵਰ ਦਾ, ਕੋਈ ਆਇਆ ਹੋਊਗਾ ਨਵਾਂ।
ਓਏ, ਕਿਹੜੇ ਮੂੰਹ ਨਾਲ ਬੰਦਿਆਂ ਨੂੰ ਹੱਥ ਪਾਇਆ ਤੁਸੀਂ? ਚੱਕ ਕੇ ਮੂੰਹ ਖੇਤ ਵੜ ਗਏ ਹੋ।
ਇਹਨੂੰ ਮਾਰ ਖਿੱਚ ਕੇ ਲਿਆਓ ਜੀ ਇੱਧਰ।
ਚੱਲ ਇੱਧਰ। ਕਿੰਨੇ ਬੰਦੇ ਮਰ ਗਏ, ਬੋਲਣ ਦੀ ਅਕਲ ਨਹੀਂ ਤੈਨੂੰ। ਇਹ ਪੰਮਾ?
ਹਾਂ, ਇਹ ਪੰਮਾ।
ਇਹ ਆ ਤੁਹਾਡਾ ਬਾਊ ਹੈ?
ਹੱਥ ਛੱਡ ਮੇਰਾ।
ਤੁਹਾਡਾ ਬਾਈ ਜੀ ਆ ਇਹ।
ਨਹੀਂ ਕਰਨੀ ਹੁੰਦੀ ਪਹਿਲਾਂ।
ਨਾ ਤੇਰੇ ਬੰਦਿਆਂ ਨੂੰ ਬੋਲਣ ਦੀ ਅਕਲ ਹੈ, ਨਾ ਹੀ ਤੁਹਾਨੂੰ ਬੋਲਣ ਦੀ ਅਕਲ ਹੈ।
ਤੇਰੇ ਵਾਂਗੂ ਨਾ ਪਹਿਲਾਂ।
ਅਠਾਰਾਂ ਬੰਦੇ ਮੌਤ ਦੇ ਘਾਟ ਉਤਰ ਕੇ, ਕੌਣ ਜ਼ਿੰਮੇਦਾਰ ਆ?
ਮਾਰੇ ਆ।
ਕਿਹਨੇ ਮਾਰੇ ਆ ਪਿੰਡ ਪਿੰਡ 'ਚ?
ਆਪੇ ਮਰ ਗਏ ਹੋਣਗੇ, ਨਾ ਪੀਂਦੇ ਉਹ।
ਤੁਸੀਂ ਕੱਢਦੇ ਹੋ ਤਾਂ ਵੇਚਦੀ ਆ, ਤਾਂ ਹੀ ਪੀਂਦੇ ਹੋ।
ਮੇਰਾ ਤਾਂ ਬਿਜ਼ਨਸ।
ਲਾਲਚ ਦਿੰਦੇ ਹੋ ਤੁਸੀਂ।
ਮੇਰਾ ਤਾਂ ਬਿਜ਼ਨਸ ਆ।
ਦੋ ਨੰਬਰ ਦਾ ਕੰਮ ਕਰਦੇ ਹੋ ਇਹ ਸਾਰਾ ਤੁਸੀਂ।
ਓਏ, ਆ ਤੁਹਾਡੇ ਵਰਗੇ ਬਥੇਰੇ ਆਏ ਆ। ਚਾਹ ਪਾਣੀ ਪੀ ਕੇ
ਤੈਨੂੰ ਬੋਲਣ ਦੀ ਅਕਲ ਹੈ ਨਹੀਂ ਕਿ ਕਿਵੇਂ ਅਫਸਰ ਨਾਲ ਗੱਲ ਕਰੀਦੀ ਹੈ?
ਜਨਾਬ, ਸ਼ਰਮ ਨਹੀਂ ਆਉਂਦੀ?
ਤੂੰ ਆਇਆ ਕਿਹੜੇ ਮੂੰਹ ਨਾਲ ਇੱਥੇ?
ਹੈਂ?
ਪਾਈ ਜਾਂਦਾ ਹੈ।
ਮੀਡੀਆ ਬੁਲਾਓ ਯਾਰ ਤੁਸੀਂ, ਤੁਹਾਨੂੰ ਮੈਂ ਕਹੀ ਜਾਂਦਾ।
ਓਏ, ਜ਼ਬਾਨ ਥੱਲੇ।
ਮੀਡੀਆ ਬੁਲਾਓ ਤੁਸੀਂ। ਮੀਡੀਆ ਬੁਲਾਓ।
ਜ਼ਬਾਨ ਥੱਲੇ। ਮੇਰੀ ਨਾ ਉੱਪਰ ਦੀ ਇੱਕ ਪਹੁੰਚ ਆ।
ਕਾਕਾ, ਬੰਦਾ ਬਣ ਜਾ।
ਹੁੰਦੇਗੇ।
ਬੰਦਾ ਬਣ ਜਾ, ਬੰਦਾ ਬਣ ਜਾ, ਤੈਨੂੰ ਮੈਂ ਹੁਣ ਵੀ ਸਮਝਾਈ ਜਾਂਦਾ।
ਉਹ ਮੇਰੇ ਤੇ ਹਵਾ ਨਾ ਝਾੜ ਤੂੰ ਮੇਰੇ ਤੇ ਹਵਾ ਨਾ ਝਾੜ।
ਬਹੁਤ ਫੂਫਾ ਦੇਖੀ ਆ ਮੈਂ, ਹਵਾ ਕੱਢ ਦਿੰਦਾ ਵੱਡੇ ਵੱਡਿਆਂ ਦੀ, ਤੈਨੂੰ ਮੈਂ ਦੱਸੀ ਜਾਂਦਾ।
ਉਹ ਜਨਾਬ, ਉਹ ਗੱਲ ਹੋ ਗਈ, ਨਾਲੇ ਕਦੀ ਖੇਤ ਖੇਤ ਖਾ ਗਈ, ਨਾਲੇ ਟੀਟਨੇ ਮਾਰਦੀ ਆ।
ਓਏ, ਹਿਸਾਬ ਨਾਲ।
ਨਾ ਦੱਸ।
ਹਿਸਾਬ ਨਾਲ।
ਮੀਡੀਆ ਨਹੀਂ ਆਇਆ ਹਜੇ ਤੱਕ।
ਉਹਦੇ ਮੀਡੀਆ ਵੀ ਆਉਂਦੇ ਆ।
ਯਾਰ ਪੰਮੇ ਦਾ ਖੇਤ ਆ, ਇੱਥੇ ਕੋਈ ਐ ਨਹੀਂ ਵੜਦਾ। ਉਹ ਕਮਾਦ ਵੀ ਕੋਈ ਲੰਘ ਕੇ ਵਿਖਾ ਦੇ।
ਹੁਣੇ ਪਤਾ ਲੱਗ ਜੂ ਤੈਨੂੰ।
ਲੱਗ ਜੂਗਾ ਹੁਣੇ ਸਾਰੀ ਘੁੰਮਣ ਘੇਰੀ ਦਾ ਪਤਾ।
ਤੁਸੀਂ ਆ ਤਾਂ ਗਏ ਹੋ ਚੌਧਰੀ ਸਾਹਿਬ, ਪਰ ਇਥੋਂ ਸੁੱਕੇ ਜਾਂਦੇ ਨਹੀਂ।
ਕੋਈ ਗੱਲ ਨਹੀਂ।
ਜਾਂ ਤਾਂ ਖਾਲੀ ਹੱਥ ਜਾਣਾ ਪੈਣਾ ਤੇ ਜਾਂ ਫਿਰ ਰੱਬ ਕੋਲੇ ਜਾਣਾ।
ਚੌਧਰੀ ਵੀ ਸੁੱਕਾ ਨਹੀਂ ਗਿਆ ਜਿੱਥੇ ਗਿਆ ਅੱਜ ਤੱਕ।
ਇਹ ਬੋਲਦਾ ਕਿਵੇਂ ਹੈ?
ਇਹ ਬੋਲਦਾ ਕਿਵੇਂ ਹੈ? ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਯਾਰ, ਐਡਾ ਕਿੱਡਾ ਕੇ ਨਵਾਬ ਲੱਗਿਆ ਹੈ।
ਜਨਾਬ, ਬਾਈ ਨੂੰ ਐ ਨਾ।
ਇਹਦੇ ਧਰ ਪਹਿਲਾਂ ਪੰਜ ਕਰ ਹੈਂ? ਵੱਡਾ ਤੂੰ।
ਇਹ ਖਾਸ ਬੰਦਾ ਜੀ।
ਇਹ ਬਾਹਲਾ ਖਾਸ ਹੈ।
ਜਿਆਦੇ ਬੋਲਦਾ ਇਹ।
ਬਹੁਤ ਬੋਲਦਾ ਹੈ।
ਹੈਂ, ਹਾਂ।
ਇਹੀ ਸੀ ਨਾ ਬਾਹਲਾ ਉਦੋਂ ਦਾ ਜਾਨ ਖਾਧੀ ਇਹਨੇ।
ਇਹਦੀ ਮੱਖ ਹੋਈ ਝਾੜਨੀ ਇਹਦੀ।
ਹਾਂ, ਕੋਈ ਨਹੀਂ।
ਇਹ ਇਹਦਾ ਖਿਆਲ।
ਮੀਡੀਆ ਆ ਜਾਂਦਾ, ਸਾਰਿਆਂ ਨਾਲ ਹੀ ਗੱਲ ਕਰਦਾ, ਸਾਡੇ ਕਾਨੂੰਨ ਨਾਲ ਹੱਥ ਬੰਨੇ ਹੋਏ ਆ, ਨਹੀਂ ਤੁਹਾਡਾ ਇੱਥੇ ਹੁਣੇ ਫੈਂਟਾ ਚੜਦਾ ਮੈਂ।
ਆ ਫੋਨ ਵੱਜੀ ਜਾਂਦਾ, ਚੱਕ ਪਹਿਲਾਂ।
ਹੈਲੋ।
ਜਨਾਬ, ਹੋ ਗਿਆ ਕੰਮ ਇਹਨਾਂ ਦਾ ਤਾਂ।
ਹੈਲੋ, ਹਾਂਜੀ ਸਰ ਜੀ।
ਇਹਨਾਂ ਨੂੰ ਇੱਥੋਂ ਸੁੱਕੇ ਹੀ ਜਾਣਾ ਪੈਣਾ ਸੀ।
ਇਹਨਾਂ ਨੂੰ ਪੰਮਾ ਕੌਣ ਆ?
ਅਸੀਂ ਇਸ ਵਕਤ ਜੀ ਆਪਣੇ ਨਾਲ ਲੱਗਦੇ ਪਿੰਡ ਦੇ ਖੇਤ 'ਚ ਹਾਂ ਜੀ। ਜੀ ਸਰ। ਸਰ, ਇੱਥੇ ਹੀ ਨਾਲ ਦੇ ਲੱਗਦੇ ਪਿੰਡ 'ਚ ਨਾ ਇੱਕ ਸੌ ਵੀਹ ਲੀਟਰ ਲਾਹਣ ਫੜੀ ਹੈ ਜੀ, ਨਾਲ ਹੋਰ ਵੀ ਤਾਂ ਨਸ਼ਾ ਤਸਕਰ ਕਾਬੂ ਕੀਤੇ ਆ ਜੀ। ਕੋਈ ਪੰਮਾ ਤਸਕਰ ਹੈ ਕੋਈ ਇੱਥੇ, ਮੈਂ ਤਾਂ ਡਿਊਟੀ ਨਵੀਂ ਲੱਗਿਆ ਜੀ, ਮੈਨੂੰ ਪਤਾ ਨਹੀਂ, ਪਰ ਆਪਣੇ ਬੰਦੇ ਵੀ ਕਹਿ ਰਹੇ ਕਿ ਵਾਹਵਾ ਪਹੁੰਚ ਵਾਲਾ ਬੰਦਾ ਹੈ ਜੀ। ਕੀ ਸਰ? ਸਰ, ਮੈਂ ਪਿਛਲੇ ਛੇ ਦਿਨਾਂ ਤੋਂ ਇਸ ਕੇਸ ਦੇ ਉੱਤੇ ਇਨਵੈਸਟੀਗੇਸ਼ਨ ਕਰ ਰਿਹਾ। ਇੰਨੀ ਮੁਸ਼ਕਲ ਨਾਲ ਅੱਜ ਮੈਂ ਬੰਦੇ ਕਾਬੂ ਕੀਤੇ ਤੇ ਤੁਸੀਂ ਸਰ। ਠੀਕ ਹੈ ਸਰ ਜੀ, ਛੱਡ ਦਿਓ ਯਾਰ ਇਹਨਾਂ ਨੂੰ। ਇੱਥੇ ਤਾਂ ਕਾਨੂੰਨ ਗਲਤ ਹੋ ਜਾਂਦਾ, ਇੱਥੇ ਤਾਂ police ਦੀ ਐਸੀ ਤੈਸੀ ਹੋ ਜਾਂਦੀ ਹੈ। ਅਜਿਹੇ ਲੋਕ ਜਿਹੜੇ ਇੱਕ ਪੈਸੇ ਦੇ ਜਿਨ੍ਹਾਂ ਦਾ ਨਾਮ ਨਹੀਂ ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ, ਜਿਨ੍ਹਾਂ ਕੇ ਅਠਾਰਾਂ ਅਠਾਰਾਂ ਮੌਤਾਂ ਹੋਈਆਂ ਵੀਆਂ, ਤੇ ਸਾਨੂੰ ਉੱਤੋਂ ਅਫਸਰਾਂ ਤੋਂ ਫੋਨ ਕਰਾ ਰਹੇ ਹੋ। ਕਿੰਨੇ ਦਿਨਾਂ ਤੋਂ ਲੱਗੇ ਹੋਏ ਇਸ ਕੇਸ ਦੇ ਪਿੱਛੇ?
ਹਾਂ।
ਅੱਜ ਇੱਕ ਸੌ ਤੀਹ ਲੀਟਰ ਲਾਹਣ ਫੜੀ ਸੀ, ਕਿੱਥੇ ਦਾ ਮੀਡੀਆ ਬੁਲਾਈ ਜਾਂਦੇ ਆ, ਹਾਈਲਾਈਟ ਕਰਨਾ ਮੀਡੀਆ ਨੂੰ ਫੋਨ ਕਰਦੇ, ਕੋਈ ਜ਼ਰੂਰਤ ਨਹੀਂ ਆਉਂਦੀ ਹੈ।
ਤੁਸੀਂ ਆਪਦੀ ਪਾਵਰ
ਮੰਤਰੀ ਸਾਹਿਬ ਸਤਿ ਸ੍ਰੀ ਅਕਾਲ। ਓਏ ਰੌਲਾ ਨਾ ਪਾ ਇੱਕ ਮਿੰਟ। ਮੰਤਰੀ ਸਾਹਿਬ ਕੀ ਹਾਲ ਚਾਲ ਆ?
ਇੰਨੀ ਮੁਸ਼ਕਿਲ ਨਾਲ ਬੰਦੇ ਕਾਬੂ ਕੀਤੇ ਸੀ ਤਾਂ ਮੈਨੂੰ ਬੜਾ ਗੁੱਸਾ ਚੜ ਰਿਹਾ।
ਇੱਕ ਆਇਆ ਹਰਪਾਲ ਸਿੰਘ ਚੌਧਰੀ, ਕਰਿਓ ਗੱਲ ਮਾੜੀ ਜੀ ਗੱਲ ਕਰ।
ਕੀ ਸਾਡੀ ਨੌਕਰੀ ਹੈ। ਕੌਣ ਆ ਓਏ?
ਮੰਤਰੀ ਸਾਹਿਬ ਆ। ਉਹ ਇਹ ਕਹਿਣ ਤੋਂ ਪਹਿਲਾਂ ਨਾ।
ਹੈਲੋ, ਸਤਿ ਸ਼੍ਰੀ ਅਕਾਲ ਜਨਾਬ, ਮੈਂ ਹਰਪਾਲ ਸਿੰਘ ਚੌਧਰੀ ਜੀ, ਤੇ ਨਵੀਂ ਪੋਸਟਿੰਗ ਹੋਈ ਹੈ ਜੀ। ਜਨਾਬ ਇਹ ਤੁਹਾਡੇ ਤੱਕ ਅਪਰੋਚ ਕਰ ਰਿਹਾ ਇਹੋ ਜਿਹੇ ਬੰਦੇ ਤੇ ਆਪਣੇ ਪੰਜਾਬ ਦਾ ਕੀ ਬਣੂਗਾ ਜੀ? ਮੈਂ ਨਹੀਂ ਠੇਕਾ ਲੱਗਦਾ ਜੀ, ਮੈਂ ਠੇਕਾ ਨਹੀਂ ਲੱਗਦਾ, ਮੈਂ ਤਾਂ ਇੱਕ police ਦਾ ਛੋਟਾ ਜਿਹਾ ਅਫਸਰ ਹੈ ਜੀ। ਪਰ ਤੁਹਾਡੇ ਵਰਗੇ ਮੰਤਰੀ, ਸੰਤਰੀ, ਵਜ਼ੀਰ ਅਜਿਹੇ ਲੋਕਾਂ ਦੀ ਸਿਫਾਰਿਸ਼ ਕਰਦੇ ਆ ਤੇ ਫਿਰ ਪੰਜਾਬ ਦਾ ਬੇੜਾ ਤਾਂ ਜਨਾਬ ਗਰਕ ਹੋਣਾ ਹੀ ਹੈ ਜੀ। ਅਸੀਂ ਤਾਂ ਗਰੀਬ ਬੰਦੇ ਆ, ਤੁਸੀਂ ਸਾਨੂੰ ਸਸਪੈਂਡ ਵੀ ਕਰ ਦੋਗੇ, ਅਸੀਂ ਤਾਂ ਤਾਂ ਵੀ ਘਰੇ ਬਹਿ ਕੇ ਰੋਟੀ ਤਾਂ ਖਾ ਹੀ ਲੈਣੀ ਹੈ। ਪਰ ਡਰੋ ਜੀ, ਉੱਪਰ ਵਾਲੇ ਦੇ ਭਾਣੇ ਤੋਂ ਡਰੋ। ਛੱਡ ਦਈਏ ਜੀ, ਸਾਹਿਬ ਦਾ ਫੋਨ ਆ ਗਿਆ ਜੀ। ਠੀਕ ਹੈ ਜੀ, ਛੱਡ ਦਿਓ ਯਾਰ ਇਹਨਾਂ ਨੂੰ ਯਾਰ, ਛੱਡ ਦਿਓ ਬਸ।
ਕਿਉਂ?
ਉਹ ਰੁਕ ਜਾ, ਉਹ ਰੁਕ ਜਾ, ਰੁਕ ਜਾ, ਰੁਕ
ਦੀ ਅਪਰੋਚ ਦੇਖੋ ਯਾਰ, ਹੈ ਟਕੇ ਦਾ ਬੰਦਾ ਨਹੀਂ ਯਾਰ, ਮੋਟਰ ਤੇ ਡ- ਗੰਦੀ ਸ਼ਰਾਬ ਵੇਚਣ ਵਾਲਾ ਬੰਦਾ, ਟਕੇ ਟਕੇ ਦੇ ਬੰਦੇ ਆ ਇਹ ਹੈ ਦੱਸ।
ਓਏ ਜਾ ਲੈ ਕੇ ਆ, ਸਰੀਰ ਟੁੱਟੀ ਜਾਂਦਾ। ਤੁਸੀਂ ਖਾਲੀ ਹੱਥ ਨਾ ਜਾਇਓ, ਚਾਹ ਪਾਣੀ ਪੀ ਕੇ ਜਾਇਓ।
ਦੇਖਿਆ? ਉਹ ਪਰਾਂ ਓਏ, ਕੋਈ ਲੋੜ ਨਹੀਂ ਤੇਰੀ ਚਾਹ ਪਾਣੀ ਦੀ, ਦਫਾ ਹੋ ਜਾ ਇੱਥੋਂ।
ਪੰਮੇ ਦਾ
ਇਹ ਤਾਂ ਗੋਲੀ ਮਾਰਨ ਨੂੰ ਦਿਲ ਨਹੀਂ ਕਰਦਾ ਇਹ ਬੰਦੇ ਦੇ ਤਾਂ।
ਸ਼ਰਮ ਕਰ ਮਾੜੀ ਮੋਟੀ ਤੂੰ, ਸ਼ਰਮ ਕਰ।
ਜੇ ਤੁਹਾਨੂੰ
ਚੁਟਕੀ ਮਾਰਨ ਦੀ ਲੋੜ ਨਹੀਂ ਸਾਨੂੰ, ਅਸੀਂ ਆਪਦੀ ਨੌਕਰੀ ਭੁਗਤਾ ਰਹੇ ਹਾਂ, ਅਫਸਰ ਦਾ ਫੋਨ ਨਾ ਨਾ ਆਉਂਦਾ ਤੇਰੀ ਮੈਂ ਫੇਰ ਕਹਿੰਦੇ police ਕੰਮ ਨਹੀਂ ਕਰਦੀ। ਆ ਜਾਓ ਯਾਰ, ਛੱਡੋ ਦਫਾ ਕਰੋ, ਛੱਡੋ ਦਫਾ ਕਰੋ ਕਤੀੜਾ ਨੂੰ।
ਇਹੀ ਗੱਲ ਹੈ, police ਦਾ ਕੰਮ ਕਰਦੀ ਹੈ।
ਫੇਰ ਕਹਿੰਦੇ police ਕੰਮ ਨਹੀਂ ਕਰਦੀ, ਕਿਹੜੇ ਹਿਸਾਬ ਨਾਲ ਕੰਮ ਕਰੀਏ ਦੱਸੋ?
ਆਏ ਸੀ ਹੀਰੋ।
ਹੈ ਕਿੰਨੀ, ਇੱਕ ਮਿੰਟ ਗੱਲ ਸੁਣ, ਕਿੰਨੇ ਦਿਨ ਹੋ ਗਏ ਇਸ ਕੇਸ ਤੇ ਲੱਗਿਆ ਨੂੰ?
ਪੰਜ ਪੰਜ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ। ਮੀਡੀਆ ਸੱਦਿਆ ਸੀ, ਇੱਕ ਸੌ ਤੀਹ ਲੀਟਰ ਲਾਹਣ ਫੜੀ ਸੀ ਤੇ ਲੱਖ ਦੀ ਲਾਹਨਤ ਇਹੋ ਜਿਹੇ ਲੀਡਰਾਂ ਤੇ, ਲੱਖ ਦੀ ਲਾਹਨਤ ਇਹੋ ਜਿਹੇ ਅਖੋਤੀ ਲੀਡਰਾਂ ਤੇ, ਰਿਸ਼ਵਤਖੋਰ ਲੀਡਰਾਂ ਤੇ, ਅਫਸਰਾਂ ਤੇ, ਰਿਸ਼ਵਤਖੋਰਾਂ ਤੇ।
ਫੜੀ ਆ ਜੀ।
ਹੈ ਇੱਕ ਮਿੰਟ ਲਾਇਆ ਸਾਨੂੰ ਛੱਡਣੇ ਪੈ ਗਏ।
ਕੀ ਬੁਰਾ ਹਾਲ ਹੈ ਜੀ।
ਬੱਚੇ ਉਹਨਾਂ ਦਾ ਅਠਾਰਾਂ ਕੇਸਾਂ ਦਾ ਹੁਣ ਮੰਤਰੀ ਕੋਈ ਜਵਾਬ ਦੇ ਦੂਗਾ? ਹੈ
ਹਜੇ ਸੱਤ ਹੋਰ ਬਿਮਾਰ ਪਏ ਜੀ, ਅੱਠ। ਹਜੇ ਤਾਂ ਜਮਾ ਅੱਠ।
ਬੱਚੇ ਰੋਈ ਜਾਂਦੇ ਆ ਜੀ।
ਚਲੋ ਰੱਬ ਹੀ ਰਾਖਾ ਪੰਜਾਬ ਦਾ ਭਰਾਵਾ।
ਅੱਠ ਦਾ ਜਮਾ।
ਸਾਡੀ ਪਾਵਰ ਮੈਂ ਕੀ ਵਰਤਦਾ?
ਪਾਵਰ ਨਹੀਂ ਵਰਤੀ ਜੀ।
ਫੋਨ ਆ ਗਿਆ, ਤੂੰ ਪਾਵਰ ਦੀ ਗੱਲ ਕਰਦਾ ਯਾਰ, ਕਮਾਲ ਕਰੀ ਜਾਂਦਾ ਤੂੰ।
ਸਾਰੇ ਸੱਦ ਲਈ ਸਾਰੇ।
ਛੱਡ ਕੋਈ ਨਹੀਂ, ਦਫਾ ਕਰ, ਕੋਈ ਨਹੀਂ, ਪ੍ਰੈਸ ਵਾਲੋਂ ਮਾਫੀ ਮੰਗ ਲਾਂਗੇ। ਰੱਬ ਹੀ ਰਾਖਾ ਕੋ ਹੋਈ ਹੈ, ਸਹੀ ਹੈ।
ਪਤਾ ਨਹੀਂ ਕੀ ਗਲਤੀ ਪੰਜਾਬ ਕੋਲ
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਇਹ ਸਾਡਾ ਸੁਨੇਹਾ ਇਹ ਸਾਡੀ ਨਿੱਕੀ ਜਿਹੀ ਕੋਸ਼ਿਸ਼ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਸਾਨੂੰ ਸੁਝਾਅ ਦੇਣੇ। ਸੋ ਅਸੀਂ ਕੋਸ਼ਿਸ਼ ਕੀਤੀ ਕਿ ਇੱਕ ਸੇਧ ਦੇ ਸਕੀਏ, ਜਿਹੜੇ ਇਦਾਂ ਦੇ ਕਾਲੇ ਧੰਦੇ ਕਰਦੇ ਆ ਉਹਨਾਂ ਲੋਕਾਂ ਨੂੰ ਠੱਲ ਪਾਈ ਜਾ ਸਕੇ, ਕਿਉਂਕਿ Punjab police ਜਿਹੜੀ ਜਿੱਥੇ ਅਸੀਂ ਤਨਦੇਹੀ ਨਾਲ ਆਪਦੀ ਡਿਊਟੀ ਨਿਭਾਉਂਦੀ ਨਜ਼ਰ ਦਿਖਾਈ ਦਿੱਤੀ ਆ, ਪਰ ਉੱਥੇ ਕੁਝ ਕੁ ਲੀਡਰ ਜਿਹੜੇ ਉਹਨਾਂ ਦਾ ਦਬਾਅ ਪਾ ਕੇ ਇਹੋ ਜਿਹੇ ਤਸਕਰਾਂ ਨੂੰ ਛੱਡ ਦਿੰਦੇ ਆ ਤੇ ਉਹਨਾਂ ਨੂੰ ਅਸੀਂ ਲਾਹਨਤ ਪਾਉਣ ਦੀ ਕੋਸ਼ਿਸ਼ ਕੀਤੀ ਆ। ਅੱਗੇ ਸਾਡੇ ਲੂੰਬਾ ਸਾਹਿਬ ਗੱਲ ਰੱਖਣਗੇ।
ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਸ ਸੁਨੇਹਾ ਤੁਸੀਂ ਦੇ ਹੀ ਦਿੱਤਾ, ਇਹੀ ਸਾਡੀ ਅਪੀਲ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਆਪਣਾ ਤਨਦੇਹੀ ਨਾਲ Punjab police ਦੇ ਅਫਸਰ ਹੈ, ਆਲਾ ਅਫਸਰਾਂ ਹੈ, ਦਿਨ ਰਾਤ ਆਪਣੀ Punjab police ਡਿਊਟੀ ਕਰ ਰਹੀ ਹੈ, ਤੇ ਦੂਜੇ ਪਾਸੇ ਜਿਹੜੇ ਭ੍ਰਿਸ਼ਟ ਮੰਤਰੀ ਹੈ ਉਹਨਾਂ ਨੂੰ ਲੱਖ ਦੀਆਂ ਲਾਹਨਤਾਂ ਅਸੀਂ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਚਾਹੇ ਕਿਸੇ ਵੀ ਅਹੁਦੇ ਤੇ, ਚਾਹੇ ਉਹ ਪੋਲਿਟਿਕਸ 'ਚ ਹੈ, ਚਾਹੇ Punjab police 'ਚ ਹੈ। ਕਿਉਂ ਕਿੱਟੀ ਜੀ, ਤੁਸੀਂ ਦੱਸੋ?
ਹਾਂਜੀ ਹਾਂਜੀ ਬਹੁਤ ਵਧੀਆ ਸੁਨੇਹਾ ਜੀ ਇਹ, ਤੇ ਵੱਧ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਹਾਂਜੀ, ਬੋਲੋ। ਚਾਹੇ ਕਿਹੜੇ ਮਰਜ਼ੀ ਅਹੁਦੇ ਤੇ ਹੈ, ਜਿਹੜਾ ਇਮਾਨਦਾਰੀ ਨਾਲ ਬੰਦਾ ਕੰਮ ਕਰਦਾ, ਸਾਡੀ ਸਾਰੀ ਟੀਮ ਦਾ ਉਹਨਾਂ ਨੂੰ ਸਲਾਮ ਆ। ਬਾਕੀ ਬਾਈ ਪਰਮਜੀਤ ਪੰਮਾ ਜੀ ਬੋਲਣਗੇ।
ਹਾਂ ਬਾਈ ਜੀ, ਕਈਆਂ ਬੀਬੀਆਂ ਦੇ ਸੁਹਾਗ ਉੱਜੜ ਰਹੇ ਆ, ਪਤਾ ਨਹੀਂ ਪੰਜਾਬ ਤੋਂ ਕੀ ਗਲਤੀ ਹੋਈ ਆ ਕਿ ਜਿਹੜੇ ਨੌਜਵਾਨ ਅਰਥੀਆਂ ਤੇ ਜਾ ਰਹੇ ਆ।
ਬਾਈ ਦਾ ਕਹਿਣ ਦਾ ਮਤਲਬ ਆ ਕਿ ਸਾਡੇ ਪੰਜਾਬ ਨੂੰ ਪਤਾ ਨਹੀਂ ਤਾਂ ਮਾੜੇ ਲੀਡਰ ਮਿਲ ਗਏ, ਪਤਾ ਨਹੀਂ ਪੰਜਾਬ
ਕਿਹਦੀ ਨਜ਼ਰ ਲੱਗ ਗਈ, ਮਾੜੀ ਚੰਦਰੀ ਨਜ਼ਰ ਲੱਗ ਗਈ ਪੰਜਾਬ ਨੂੰ,
ਕਿ ਜਿਹੜਾ ਇੰਨਾ ਨਸ਼ੇ ਦਾ ਜਿਹੜਾ ਵਹਿਣ ਵਗ ਰਿਹਾ, ਕਿਧਰੇ ਸ਼ਰਾਬ ਨਾਲ ਲੋਕ ਮਰ ਰਹੇ ਆ, ਕਿਧਰੇ ਚਿੱਟੇ ਨਾਲ ਮਰ ਰਹੇ, ਲੇਕਿਨ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਹੁਣ ਚਿੱਟੇ ਨੂੰ ਠੱਲ ਪੈ ਗਈ। ਤਾਂ ਅਸੀਂ ਵੀ ਅਪੀਲ ਕਰਦੇ ਕਿ ਭਾਈ ਇਹ ਸਿਰਫ ਚਿੱਟੇ ਨੂੰ ਨਹੀਂ, ਹਰ ਤਰ੍ਹਾਂ ਦੇ ਕੈਮੀਕਲ ਵਾਲੇ ਨਸ਼ੇ ਨੂੰ, ਕਿਸੇ ਵੀ ਤਰ੍ਹਾਂ ਦੇ ਨਸ਼ੇ ਨੂੰ ਠੱਲ ਪੈਣੀ ਚਾਹੀਦੀ ਆ।
ਸਾਡੀ ਸਾਰੀ ਟੀਮ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਾਰਤ ਵਾਸੀਆਂ ਨੂੰ, ਬਾਹਰ ਵੀ ਜਿਹੜੇ ਰਹਿੰਦੇ ਪੰਜਾਬੀ ਆ ਬਾਹਰਲੇ ਮੁਲਕਾਂ 'ਚ, ਕਿ ਤੁਹਾਨੂੰ film ਕਿਵੇਂ ਦੀ ਲੱਗੀ ਥੱਲੇ ਕਮੈਂਟ ਸੈਕਸ਼ਨ 'ਚ ਆਪਣੇ ਕਮੈਂਟ ਲਿਖਣੇ ਜਿਓ ਔਰ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਜਿਓ, ਤਾਂ ਕਿ ਬੜੀ ਮਿਹਨਤ ਲੱਗਦੀ ਹੈ ਇਹ ਵੀਡੀਓ ਬਣਾਉਣ ਤੇ। ਅੱਜ ਇੱਕ ਹਫ਼ਤਾ ਹੋ ਗਿਆ ਸਾਨੂੰ ਟ੍ਰੇਨਿੰਗ ਕਰਦਿਆਂ ਨੂੰ, ਫਿਰ ਜਾ ਕੇ ਇੱਕ ਛੋਟੀ ਜਿਹੀ ਵੀਡੀਓ ਬਣਦੀ ਹੈ ਅੱਧੇ ਘੰਟੇ ਦੀ। ਸੋ ਇਹਨੂੰ ਦੱਬ ਕੇ ਸ਼ੇਅਰ ਕਰ ਦਿਆ ਜਿਓ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।